ਵੀ ਯਾਰ ਇੱਕ ਅੱਧੇ ਸੈਕਿੰਡ ਦਾ ਫਰਕ ਰਹਿ ਗਿਆ, ਨਹੀਂ ਤਾਂ ਕਿੰਨੀਆਂ ਗੱਡੀਆਂ ਉਹਨੇ ਨਾਲ ਲੈ ਕੇ ਡੁੱਬਣੀਆਂ ਸੀ। ਸੋ ਕਿਤੇ ਨਾ ਕਿਤੇ ਬਾਈ ਜਦੋਂ ਗੱਡੀ ਨੂੰ ਇਹ ਵੀ ਪਤਾ ਵੀ ਟੈਂਕਰ ਪਲਟਿਆ ਹੋਇਆ ਵਾ, ਉਹਨਾਂ ਨੂੰ ਇਸ ਗੱਲ ਦਾ ਵੀ ਪਤਾ ਵਾ ਵੀ ਇਹਨੂੰ ਅੱਗ ਵੀ ਲੱਗ ਸਕਦੀ ਆ, ਪਰ ਉਹ ਬੰਦੇ ਤੁਸੀਂ ਇਹ ਦੇਖੋ ਬਾਈ, ਏਡੀ ਕਾਹਲੀ ਦੇ ਵਿੱਚ ਵਾ ਲੋਕ। ਅੱਜ ਦੇ ਸਮੇਂ ਦੀ ਜੇ ਗੱਲ ਕਰੀਏ, ਲੋਕਾਂ ਨੂੰ ਆਪਦੀ ਜਾਨ ਦੀ ਫਿਕਰ ਨਹੀਂ, ਆਪਦੇ ਪਰਿਵਾਰ ਦੀ ਫਿਕਰ। ਆਪਾਂ ਨਾ ਬਾਈ ਗੱਲ ਉਹ ਕਰਦੇ ਆ, ਖੰਨੇ ਜਿਹੜੀ ਟੈਂਕਰ ਨੂੰ ਅੱਗ ਲੱਗੀ, ਉਹ ਸਾਰਿਆਂ ਨੇ ਦੇਖੀ ਆ, ਸੋਸ਼ਲ ਮੀਡੀਆ ਦੇ ਉੱਤੇ ਦੇਖੀ ਆ ਚੰਗੀ ਤਰ੍ਹਾਂ ਵੀ ਕਿਸ ਤਰੀਕੇ ਦੇ ਨਾਲ ਜਿਹੜਾ ਉਹ ਡੀਜ਼ਲ ਨਾਲ ਭਰਿਆ ਟਰੱਕ ਸੀ, ਉਹ ਉੱਥੇ ਪਹਿਲਾਂ ਪਲਟਦਾ ਵਾ, ਫਿਰ ਉਹ ਅੱਗ ਦੀ ਲਪੇਟ ਚ ਆਉਂਦਾ ਵਾ। ਪਰ ਕੁਝ ਲੋਕਾਂ ਨੇ ਇੱਕ ਹੋਰ ਵੀਡੀਓ ਜਨਤਕ ਕੀਤੀ ਆ ਉਹਦੇ ਨਾਲ ਦੀ। ਉਹਦੇ ਵਿੱਚ ਦਿਖਾਇਆ ਕੀ ਗਿਆ ਵਾ, ਉਹ ਬੰਦਾ ਟੈਂਕਰ ਤੋਂ ਪਹਿਲਾਂ ਅੱਗ ਲੱਗਣ ਦੀ ਵੀਡੀਓ ਦਿਖਾ ਰਿਹਾ ਵਾ ਵੀ ਕਿਸ ਤਰੀਕੇ ਦੇ ਨਾਲ ਉਹ ਟੈਂਕਰ ਪਲਟਿਆ ਹੋਇਆ ਵਾ, ਉਹ ਸੜਕ ਦੇ ਉੱਤੇ ਜਿਹੜਾ ਡੀਜ਼ਲ ਆ ਉਸੇ ਤਰੀਕੇ ਨਾਲ ਪਿਆ ਵਾ। ਪਰ ਇੱਥੇ ਨਾ ਲੋਕਾਂ ਦੀ ਇੱਕ ਜਿਹੜੀ ਕਾਮਨ ਸੈਂਸ ਦੀ ਆਪਾਂ ਗੱਲ ਕਰਦੇ ਆ, ਲੋਕਾਂ ਦੀ ਸਿਆਣਪ ਦੀ ਗੱਲ ਸਾਹਮਣੇ ਆਉਂਦੀ ਆ। ਕੁਝ ਲੋਕ ਤਾਂ ਉਹ ਆ ਜਿਨ੍ਹਾਂ ਨੂੰ ਉੱਥੋਂ ਦੇ ਬਾਲ ਖੋਲ੍ਹੇ ਤੇ ਨੁਕਸਾਨ ਤੋਂ ਬਚਾਇਆ, ਪਰ ਕੁਝ ਲੋਕ ਬਾਈ ਉਹਦੇ ਵਿੱਚ ਇਹ ਵੀ ਆ, ਜਿਹੜੇ ਬੰਦਿਆਂ ਨੂੰ ਇਹ ਵੀ ਪਤਾ ਵੀ ਟੈਂਕਰ ਪਲਟਿਆ ਹੋਇਆ ਵਾ, ਉਹਨਾਂ ਨੂੰ ਇਸ ਗੱਲ ਦਾ ਵੀ ਪਤਾ ਵਾ ਵੀ ਇਹਨੂੰ ਅੱਗ ਵੀ ਲੱਗ ਸਕਦੀ ਆ, ਪਰ ਉਹ ਬੰਦੇ ਤੁਸੀਂ ਇਹ ਦੇਖੋ ਬਾਈ, ਏਡੀ ਕਾਹਲੀ ਦੇ ਵਿੱਚ ਵਾ ਲੋਕ। ਅੱਜ ਦੇ ਸਮੇਂ ਦੀ ਜੇ ਗੱਲ ਕਰੀਏ, ਲੋਕਾਂ ਨੂੰ ਆਪਦੀ ਜਾਨ ਦੀ ਫਿਕਰ ਨਹੀਂ, ਆਪਦੇ ਪਰਿਵਾਰ ਦੀ ਫਿਕਰ ਨਹੀਂ ਹੈਗੀ ਵੀ ਉਹ ਜਿਹੜੀ ਗੱਡੀ ਆ, ਗੱਡੀਆਂ ਟੈਂਕਰ ਦੇ ਕੋਲ ਦੀ ਜਾ ਰਹੀਆਂ ਨੇ, ਟਾਇਰਾਂ ਜਿਹੜਾ ਡੀਜ਼ਲ ਪਿਆ ਵਾ ਰੋਡ ਤੇ, ਉਹ ਉਹਦੇ ਨਾਲ ਲਿੱਬੜ ਲਿੱਬੜ ਕੇ ਗੱਡੀਆਂ ਉੱਥੋਂ ਲੰਘ ਰਹੀਆਂ ਨੇ। ਕੀ ਯਾਰ ਲੋਕਾਂ ਨੂੰ ਜਮਾਂ ਵੀ ਨਹੀਂ ਪਤਾ, ਕੁਛ ਸਕਿੰਟਾਂ ਦਾ ਫਰਕ ਰਹਿੰਦਾ ਵਾ। ਜੋ ਵੀਡੀਓ ਦੇਖ ਰਹੇ ਆਪਾਂ ਚਲਾਵਾਂਗੇ ਵੀ, ਉਹ ਵੀਡੀਓ ਨਾਲ ਦੀ ਨਾਲ ਚੱਲ ਵੀ ਰਹੀ ਹੋਊਗੀ ਵੀ ਯਾਰ ਇੱਕ ਅੱਧੇ ਸੈਕਿੰਡ ਦਾ ਫਰਕ ਰਹਿ ਗਿਆ, ਨਹੀਂ ਤਾਂ ਕਿੰਨੀਆਂ ਗੱਡੀਆਂ ਉਹਨੇ ਨਾਲ ਲੈ ਕੇ ਡੁੱਬਣੀਆਂ ਸੀ। ਸੋ ਕਿਤੇ ਨਾ ਕਿਤੇ ਬਾਈ ਜਦੋਂ ਗੱਡੀ ਡਰਾਈਵ ਕਰਦੇ ਆ ਨਾ ਆਪਾਂ, ਇਹ ਤੁਸੀਂ ਨਾ ਸਮਝਿਆ ਕਰੋ ਵੀ ਤੁਸੀਂ ਗੱਡੀ ਡਰਾਈਵ ਕਰਦੇ ਹੋ ਜਾਂ ਤੁਹਾਡੇ ਨਾਲ ਕੱਲੀਆਂ ਸਵਾਰੀਆਂ ਬੈਠੀਆਂ ਨੇ। ਤੁਸੀਂ ਇਹ ਵੀ ਸੋਚਿਆ ਕਰੋ ਵੀ ਘਰੇ ਤੁਹਾਡੇ ਮਾਂ ਪਿਓ, ਤੁਹਾਡੇ ਜਵਾਕ ਜੱਲੇ ਵੀ ਬੈਠੇ ਆ, ਤੁਹਾਡੇ ਜਾਣ ਤੋਂ ਬਾਅਦ ਉਹਨਾਂ ਦਾ ਵੀ ਕੋਈ ਨਹੀਂ ਹੈਗਾ। ਸੋ ਉੱਥੇ ਲੋਕਾਂ ਦੀ ਬਹੁਤ ਵੱਡੀ ਮੂਰਖਤਾ ਦੀ ਨਿਸ਼ਾਨੀ ਸਾਹਮਣੇ ਆਈ ਆ। ਤਕੜੀਆਂ ਤਕੜੀਆਂ ਗੱਡੀਆਂ ਨੇ, ਕਰੋੜਾਂ ਰੁਪਈਆਂ ਦੀਆਂ ਗੱਡੀਆਂ ਨੇ, ਲੱਖਾਂ ਰੁਪਈਆਂ ਦੀਆਂ ਗੱਡੀਆਂ ਨੇ, ਟਾਟਾ ਹੈਰੀਅਰ ਵਰਗੀਆਂ ਜਿਹੜੀਆਂ ਵਿੱਚ ਦੀ ਲੰਘਦੀਆਂ ਨੇ। ਲੋਕਾਂ ਨੇ ਐਡਾ ਐਡਾ ਰੁਪਈਆ ਗੱਡੀਆਂ ਤੇ ਖਰਚ ਕਰਤਾ, ਯਾਰ ਭੋਰਾ ਵੀ ਅਕਲ ਨਹੀਂ ਹੈਗੀ। ਸੋ ਜਿੱਥੇ ਸਾਨੂੰ ਪਤਾ ਵੀ ਇਦਾਂ ਦੇ ਵਿਸਫੋਟਕ ਕੰਮ ਹੋ ਸਕਦੇ, ਉੱਥੇ ਆਪਾਂ ਆਪਦਾ ਬਚਾਅ ਕਿਉਂ ਨਹੀਂ ਕਰਦੇ? ਚਾਹੀਦਾ ਇਹ ਆ ਸਰਕਾਰ ਕਿੱਥੇ ਤੱਕ ਬਾਈ ਉਹ ਕਰੇ, ਫਿਰ ਕੱਲ੍ਹ ਨੂੰ ਆਪਾਂ ਪਿੱਟਦੇ ਆ, ਫੋਟੋ ਥੱਲੇ RPI ਲਿਖੋ ਜੀ, ਆਤਮਾ ਨੂੰ ਸ਼ਾਂਤੀ ਮਿਲੂਗੀ, ਵਾਹਿਗੁਰੂ ਲਿਖ ਕੇ ਸ਼ੇਅਰ ਕਰੋ ਜੀ, ਬੰਦੇ ਨੂੰ ਆਤਮਾ ਨੂੰ, ਪਰ ਆਹ ਕਰਤੂਤਾਂ ਦੇ ਨਾਲ ਕਿਹੜੀ ਆਤਮਾ ਨੂੰ ਸ਼ਾਂਤੀ ਭਾਲਦੇ ਆ ਯਾਰ ਆਪਾਂ? ਸੋ ਚਾਹੀਦਾ ਤਾਂ ਇਹ ਆ ਵੀ ਜਿੱਥੇ ਵੀ ਕੋਈ ਇਦਾਂ ਦਾ ਕਾਰਨ ਹੁੰਦਾ, ਉੱਥੇ 10 ਮਿੰਟ 15 ਮਿੰਟ ਲੱਗ ਜਾਣਗੇ, ਰਾਹ ਬਦਲ ਕੇ ਉੱਥੋਂ ਨਿਕਲ ਜਾਓ। ਪਰ ਇਹ ਆ ਜਿਹੜਾ ਇਹ ਵਾਕਈ ਮੌਤ ਨੂੰ ਮਾਸੀ ਕਹਿਣ ਵਾਲੀ ਗੱਲ ਆ, ਇਹ ਮੂਰਖਤਾ ਦੀ ਨਿਸ਼ਾਨੀ ਆ।